ਜਾਲੀ ਦਸਤਾਵੇਜ਼ ਬਣਾ ਕੇ ਕਰਾਉਂਦਾ ਸੀ ਲੋਕਾਂ ਦੀਆਂ ਜ਼ਮਾਨਤਾਂ, ਹੁਣ ਚੜ੍ਹ ਗਿਆ ਪੁਲਿਸ ਅੜਿੱਕੇ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਖਬਰਾਂ ਆਉਂਦੀਆਂ ਹੁੰਦੀਆਂ ਨੇ ਕਿ ਜਾਲੀ ਦਸਤਾਵੇਜ਼ ਬਣਾ ਕੇ ਕੋਈ ਵਿਦੇਸ਼ ਗਿਆ, ਕੋਈ ਨੌਕਰੀਆਂ ਲੈ ਆਇਆ ਅਤੇ ਕਈਆਂ ਵੱਲੋਂ ਕਿਸੇ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਆਖਰਕਾਰ ਉਹ ਪੁਲਿਸ ਅੜਿੱਕੇ ਚੜ੍ਹ ਹੀ ਜਾਂਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਫਰੀਦਕੋਟ ਦਾ, ਜਿੱਥੇ ਫਰੀਦਕੋਟ ਦੇ ਨਜ਼ਦੀਕੀ ਪਿੰਡ ਰਹਿਣ ਵਾਲੇ ਸ਼ਖਸ ਦੇ ਪਰਿਵਾਰ ਦਾ ਕਿਸੇ ਵੱਲੋਂ ਜਾਲੀ ਦਸਤਾਵੇਜ਼ ਤਿਆਰ ਕਰਕੇ ਉਹਨਾਂ ਦੇ ਨਾਂ ਦੇ ਉੱਪਰ ਕਿਸੇ ਨੂੰ ਜ਼ਮਾਨਤ ਦਵਾਈ ਗਈ ਅਤੇ ਦਸਤਾਵੇਜ਼ ਬਣਾਉਣ ਵਾਲਾ ਉਹ ਸ਼ਖਸ ਆਖਰ ਫਰੀਦਕੋਟ ਪੁਲਿਸ ਅੜਿੱਕੇ ਚੜ੍ਹ ਹੀ ਗਿਆ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕਰਦੇ ਨੇ ਪੁਲਿਸ ਅਧਿਕਾਰੀ।
ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਕਿ ਜਾਲੀ ਜ਼ਮਾਨਤ ਕਿਸੇ ਨੇ ਭਰ ਲਈ ਹੈ, ਉਸ ਵਿੱਚ ਕੌਗਨੀਜੈਂਸ ਲੈਂਦਿਆਂ ਫਰੀਦਕੋਟ ਪੁਲਿਸ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਆਪਣਾ ਇਹ ਗੱਲ ਬਸਟ ਕੀਤੀ ਹੈ ਕਿ ਜਿਹੜਾ ਪਿੰਡ ਟਹਿਣਾ ਹੈ, ਇੱਥੋਂ ਦਾ ਜਗਸੀਰ ਸਿੰਘ ਪੁੱਤਰ ਦਰਸ਼ਨ ਸਿੰਘ ਹੈ, ਇਹਨੂੰ ਇਹਨੇ ਇੱਕ ਆਪਣੇ ਹੀ ਪਿੰਡ ਦੇ ਬੰਦੇ ਦੀ ਆਈਡੀ ਗਲਤ ਗਲਤ ਬਣਾ ਕੇ ਔਰ ਇੱਕ ਕਲਪਰੇਟ ਹੈ ਜਿਹਦਾ ਨਾਂ ਚਰਨਜੀਤ ਸਿੰਘ ਅਲੀਅਸ ਚੰਨੀ ਸਨ ਆਫ ਗੁਰਮੇਲ ਹਰਮੇਲ ਸਿੰਘ, ਇਹ ਜੈਤੋ ਦੇ ਏਰੀਏ ਦਾ ਰਹਿਣ ਵਾਲਾ ਹੈ। ਇਹਦੀ ਜ਼ਮਾਨਤ ਦੋ ਲੱਖ ਦੀ ਦਿੱਤੀ ਹੈ। ਤੋ ਜੋ ਜ਼ਮੀਨ ਹੈ ਉਹ ਇਹਨੇ ਅਰਸ਼ਦੀਪ ਸਿੰਘ ਕਲਪਰੇਟ ਜਿਹੜਾ ਹੈਗਾ ਸਨ ਆਫ ਸੁਰਜੀਤ ਸਿੰਘ, ਇਹਨੇ ਉਹਦਾ ਲੜਕਾ ਦਾ ਆਪਣੀ ਵਲਦੀਅਤ ਚੇਂਜ ਕਰਕੇ ਇੱਕ ਆਈਡੀ ਕਾਰਡ ਬਣਾਇਆ ਹੈ। ਉਹ ਆਈਡੀ ਕਾਰਡ ਬਣਾ ਕੇ ਉਹਦੀ ਫਰਦ ਹਾਸਲ ਕਰਕੇ ਤੇ ਉਹਦੀ ਜ਼ਮਾਨਤ ਭਰੀ ਹੈ। ਤੋ ਇਹਦੇ ਵਿੱਚ ਇੱਕ ਗੈਂਗ ਜਿਹੜਾ ਸਰਗਰਮ ਹੈ, ਇਹਨੂੰ ਐਗਜ਼ੈਕਟ ਲੜਕੇ ਨੂੰ ਡੇਟ ਦਾ ਨਹੀਂ ਪਤਾ, ਫਰਵਰੀ ਦੋ ਹਜ਼ਾਰ ਪੱਚੀ ਦੀ ਦੱਸ ਰਿਹਾ ਹੈ ਔਰ ਇਹਨੇ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਵਿੱਚ ਇਹ ਸਾਰੀ ਖੇਡ ਖੇਡੀ ਹੈ। ਇਹਦੇ ਨਾਲ ਹੋਰ ਪੰਜ ਬੰਦੇ ਜਿਹੜੇ ਜਿਹੜੇ ਸ਼ਾਮਲ ਆ, ਉਹਨਾਂ ਦੇ ਅਸੀਂ ਫਿਲਹਾਲ ਪ੍ਰੀਲਿਮਿਨਰੀ ਜੋ ਪ੍ਰਾਈਮਾ ਫੇਸੀ ਸਾਨੂੰ ਸਾਹਮਣੇ ਆਇਆ, ਪਰਚਾ ਦਰਜ ਕਰਤਾ ਪੁਲਿਸ ਸਟੇਸ਼ਨ ਸਿਟੀ ਦੇ ਵਿੱਚ, ਮੁਕੱਦਮਾ ਨੰਬਰ ਦੋ ਸੌ ਬਾਈ। ਤੋ ਇਹਦੇ ਤਹਿਤ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਇਹਦੇ ਜਿਹੜੇ ਸਹਿਯੋਗੀ ਹੈ ਔਰ ਇਹਨਾਂ ਨੇ ਟੋਟਲ ਕਿੰਨੀਆਂ ਜ਼ਮਾਨਤਾਂ ਹੁਣ ਤੱਕ ਦਿੱਤੀਆਂ, ਕਿੰਨੇ ਬੰਦਿਆਂ ਨੇ ਇਹਨਾਂ ਨੂੰ ਯੂਟੀਲਾਈਜ਼ ਕੀਤਾ, ਕੀ ਇਹਨਾਂ ਦਾ ਨੈਕਸਸ ਹੈ, ਉਹ ਸਾਰਾ ਅਸੀਂ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਬਸਟ ਕਰਾਂਗੇ।
ਕੋਈ ਗ੍ਰਿਫਤਾਰੀ ਹੋਈ ਹੈ?
ਹਾਂਜੀ, ਇਹਦੇ ਵਿੱਚ ਇੱਕ ਲੜਕਾ ਅਸੀਂ ਫਿਲਹਾਲ ਜਿਹੜਾ ਅਰਸ਼ਦੀਪ ਇਹ- ਇਹ ਸਿੰਘ ਇਹਦੀ ਸਾਨੂੰ ਸੁਰਜੀਤ ਸਿੰਘ ਨੂੰ ਅਰੈਸਟ ਕੀਤਾ ਹੈ।
ਇਹ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਹੋਵੇ?
ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਇਹਨੇ ਦੱਸਿਆ ਕਿ ਫਰਵਰੀ ਮਹੀਨੇ ਦੇ ਵਿੱਚ ਇਸ ਲੜਕੇ ਨੂੰ ਅਹ, ਜਿਹੜਾ ਹੈ ਇਹਦੇ ਪਿੰਡ ਦਾ ਹੀ ਇੱਕ ਅਹ, ਬੰਦਾ ਹੈ, ਉਹਦੀ ਇਹਨੇ ਜ਼ਮੀਨ ਦੀ ਆਪਣਾ ਆਹ ਜਾਲੀ ਆਧਾਰ ਕਾਰਡ ਬਣਾ ਲਿਆ ਅਰਸ਼ਦੀਪ ਸਨ ਆਫ ਜਗੀਰ ਸਿੰਘ ਬਣ ਕੇ।
ਤੋ ਇਹ ਕੱਲ੍ਹ ਉਹ ਕਾਫੀ ਸੋਸ਼ਲ ਮੀਡੀਆ ਤੇ ਚੱਲ ਰਿਹਾ ਸੀ, ਤੋ ਇਹਦੇ ਵਿੱਚ ਅਸੀਂ ਕੌਗਨੀਜੈਂਸ ਲੈਂਦੇ ਹਾਂ, ਜਗਸੀਰ ਸਿੰਘ ਦੇ ਸਟੇਟਮੈਂਟ ਦੇ ਉੱਤੇ ਅਹ, ਮੁਕੱਦਮਾ ਕਾਇਮ ਕਰ ਲਿਆ ਹੈ ਪੰਜ ਦੋਸ਼ੀਆਂ ਦੇ ਖਿਲਾਫ ਔਰ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਔਰ ਇਹਦੇ ਵਿੱਚ ਜਿਉ ਜੋ ਵੀ ਹੋਇਆ, ਉਹ ਮੰਡੇ ਤੱਕ ਅਸੀਂ ਤੁਹਾਨੂੰ ਸਾਰਾ ਕਲੀਅਰ ਕਰ ਦਿਆਂਗੇ ਵੀ ਇਹਦੇ
ਇਹ ਜਾਲੀ ਦਸਤਾਵੇਜ਼ ਬਣਾ ਕੇ ਜਿਸ ਤਰ੍ਹਾਂ ਜ਼ਮਾਨਤ, ਕਿਸ ਤਰ੍ਹਾਂ ਦਾ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਸੀ ਉਸ ਕਲਾਇੰਟ?
ਇਹਦੇ ਵਿੱਚ ਜਿਹੜਾ ਅਹ, ਜਗਸੀਰ ਸਿੰਘ ਲੈਂਡਲੋਰਡ ਹੈ, ਉਹਦੀ ਫਰਦ ਹਾਸਲ ਕਰ ਲਈ ਹੈ। ਉਹਦੇ ਲੜਕੇ ਜਗਸੀਰ ਸਿੰਘ ਦਾ ਨਾਂ ਅਰਸ਼ਪ੍ਰੀਤ ਹੈ, ਤੋ ਜਿਹੜਾ ਸੌਰੀ ਅਰਸ਼ਦੀਪ ਹੈ। ਤੋ ਅਰਸ਼ਦੀਪ ਜਿਹੜਾ ਹੈ, ਉਹਨੇ ਆਪਣੀ ਵਲਦੀਅਤ ਚੇਂਜ ਕਰ ਲਈ। ਜਿਹੜਾ ਕਲਪਰੇਟ ਅਰਸ਼ਦੀਪ ਹੈ, ਉਹਨੇ ਆਪਣੇ ਸੇਮ ਨਾਂ ਦਾ ਫਾਇਦਾ ਲੈਂਦਿਆਂ ਉਹਨੇ ਆਪਣੀ ਵਲਦੀਅਤ ਚੇਂਜ ਕਰਕੇ ਉਹਦੀ ਦੋ ਕਿੱਲਿਆਂ ਦੀ ਜ਼ਮੀਨ ਦੀ ਜ਼ਮਾਨਤ ਕੋਰਟ 'ਚ ਦੇ ਦਿੱਤੀ। ਵੀ ਕਹਿਣ ਤੋਂ ਭਾਵ ਉਹਦੀ ਦੋ ਕਿੱਲੇ ਜ਼ਮੀਨ ਰੁਕ ਗਈ। ਉਹ ਨਾ ਤਾਂ ਉਹਨੂੰ ਸੇਲ ਕਰ ਸਕਦਾ ਹੈ। ਉਹ ਤਾਂ ਆਲ ਆਫ ਸਡਨ ਕੋਈ ਫਰਦ ਲੈਣ ਲਈ ਗਿਆ ਤਾਂ ਉਹਨੂੰ ਪਟਵਾਰੀ ਸਾਹਿਬ ਨੇ ਦੱਸਿਆ ਵੀ ਤੇਰੀ ਜ਼ਮੀਨ ਤਾਂ ਤੇਰੇ ਲੜਕੇ ਨੇ ਜ਼ਮਾਨਤ ਲਈ ਪ- ਰੁਕਵਾ ਦਿੱਤੀ ਹੈ। ਤੋ ਤਾਂ ਇਹ ਲਾਈਮਲਾਈਟ 'ਚ ਗੱਲ ਆਈ। ਹੁਣ ਇਹ ਅਗਾਂਹ ਕੌਣ ਕੌਣ ਬੰਦੇ ਇਨਵੋਲਵਡ ਆ, ਕਿੰਨਿਆਂ ਕਿੰਨਿਆਂ ਬੰਦਿਆਂ, ਕੋਈ ਐਨ ਆਰ I ਵੀ ਹੋਣਗੇ ਜਿਨ੍ਹਾਂ ਦੀਆਂ ਜ਼ਮੀਨਾਂ, ਜਿਹਨੂੰ ਪਤਾ ਹੀ ਨਹੀਂ ਕਿ ਸਾਡੀਆਂ ਜ਼ਮੀਨਾਂ ਦੀ ਜ਼ਮਾਨਤ ਭਰੀ ਗਈ ਹੈ। ਤੋ ਇਹ ਸਾਰਾ ਅਸੀਂ ਆਉਂਦੇ ਹੀ ਦਿਨਾਂ ਦੇ ਵਿੱਚ ਤੁਹਾਨੂੰ ਬਸਟ ਕਰਕੇ ਦਿਆਂਗੇ ਵੀ ਇਹ 'ਚ ਟੋਟਲ ਕਿਹੜੇ ਨੈਕਸਸ ਦੇ ਵਿੱਚ ਬੰਦੇ ਆ।
ਕਿਸ ਤਰ੍ਹਾਂ ਦੇ ਦੋਸ਼ੀਆਂ ਦੀ ਜ਼ਮਾਨਤ ਭਰਦੇ ਸੀ ਜ਼ਿਆਦਾਤਰ?
ਜਿਹੜਾ ਇਹ ਚਰਨਜੀਤ ਚੰਨੀ ਇਹ ਲੁੱਟਾਂ ਖੋਹਾਂ ਦੇ ਵਿੱਚ ਅੰਦਰ ਸੀ, ਜੋ ਇਹਨੇ ਮੁੰਡੇ ਨੇ ਇਨਕਸ਼ਾਫ ਕੀਤਾ ਹੈ, ਲੜਕੇ ਨੇ ਜਿਹੜਾ ਅਸੀਂ ਅਰੈਸਟ ਕੀਤਾ ਹੈ। ਤੋ ਰਿਕਾਰਡ ਦੀ ਗੱਲ ਹੈ, it is a matter of record, ਕਿਉਂਕਿ ਸੈਚਰਡੇ ਸੰਡੇ ਛੁੱਟੀ ਹੋਣ ਕਰਕੇ ਮੰਡੇ ਨੂੰ ਸਾਨੂੰ ਸਾਰਾ ਰਿਕਾਰਡ ਅਸੀਂ ਲੈ ਕੇ ਉਹਨੂੰ ਸਕਰੂਟਨਾਈਜ਼ ਕਰ ਲਾਂਗੇ ਔਰ ਜਿਹੜੇ ਜਿਹੜੇ ਇਹ 'ਚ ਬੰਦੇ ਹੋਏ, ਉਹਨਾਂ ਨੂੰ ਅਸੀਂ ਬਿਹਾਈਂਡ ਦਾ ਬਾਰ।
ਜਿਹੜੇ ਜਾਲੀ ਕਾਗਜ਼ਾਤ ਬਣਾਉਂਦੇ ਸੀ, ਉਹ ਵਿੱਚ ਨਾਮਜ਼ਦ ਸੀ?
ਡੈਫੀਨੇਟਲੀ ਜੀ, ਉਹ ਇਹ ਕਿਉਂਕਿ it is a matter of record, ਕਿਹਨੇ ਕੀ ਡਾਕੂਮੈਂਟ ਬਣਾਇਆ, ਕਿਵੇਂ ਬਣਾਇਆ, ਕਿਹਨੇ ਯੂਟਿਲਾਈਜ਼ ਕੀਤਾ, ਕੀ ਕੋਈ ਸਰਕਾਰੀ ਮਸ਼ੀਨਰੀ ਦਾ ਬੰਦਾ ਤਾਂ ਨਹੀਂ ਇਨਵੋਲਵਡ, ਇਹ ਸਾਰਾ ਅਸੀਂ ਬਸਟ ਕਰਾਂਗੇ।